ਦੇਖੋ, ਮੈਂ ਸਭ ਤੋਂ ਪਹਿਲਾਂ ਆਪ ਨੂੰ ਸਾਰਿਆਂ ਨੂੰ ਪੰਜਾਬ ਪੰਜਾਬ ਸਰਕਾਰ ਦੀ ਸੀਐਮ ਸਾਹਿਬ ਮਾਨਯੋਗ ਅਹ, ਅਹ, ਪੰਜਾਬ ਦੀ ਜਿਹੜੀ ਵਚਨਬੱਧਤਾ ਹੈਗੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹ ਦੁਹਰਾਉਂਗਾ, ਉਹਦੀ ਵਚਨਬੱਧਤਾ ਨੂੰ ਦੁਹਰਾਉਂਗਾ। ਜਿਹੜੇ ਸਾਡੇ ਡੀਜੀਪੀ ਸਾਹਿਬ ਨੇ ਜਿਹੜਾ ਆਪਰੇਸ਼ਨ ਲਾਂਚ ਕੀਤਾ ਹੈਗਾ ਪ੍ਰਹਾਰ ਦੋ against the organized crime gangsters, Prahar one was successful. ਫਿਰ ਉਸ ਤੋਂ ਉਹਦੀ ਸਕਸੈਸ ਨੂੰ ਦੇਖਦੇ ਹੋਏ ਪ੍ਰਹਾਰ ਦੋ ਲਾਂਚ ਕੀਤਾ ਗਿਆ ਹੈਗਾ। ਸਾਡਾ ਪਹਿਲਾ ਦਿਨ ਜਿਹੜਾ ਕੱਲ ਦਾ ਗੁਜ਼ਰਿਆ, ਚੰਗਾ ਸੀਗਾ। ਅਹ ਹਜ਼ਾਰ ਦੇ ਕਰੀਬ ਅਰੈਸਟਾਂ ਸਾਰੇ ਪੰਜਾਬ ਦੇ, ਓਵਰਆਲ ਪੰਜਾਬ ਦੇ ਵਿੱਚ ਹੋਈਆਂ, ਇੱਕ ਸੌ ਚਾਲੀ ਦੇ ਕਰੀਬ ਬਾਰਡਰ ਰੇਂਜ ਦੇ ਵਿੱਚ ਹੋਈਆਂ। ਇਹ ਜਿਹੜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਮੇਨ ਮੇਨ ਜਿਹੜਾ ਮੰਤਵ ਹੈਗਾ, ਮੈਂ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੂੰਗਾ ਸਬ ਇੰਸਪੈਕਟਰ ਸਤਵਿੰਦਰ ਨੂੰ, ਸਬ ਇੰਸਪੈਕਟਰ ਗੁਰਬਖਸ਼ ਸਿੰਘ ਨੂੰ ਤੇ ਏਐਸਆਈ ਤਰਸੇਮ ਸਿੰਘ ਨੂੰ, ਜਿਨ੍ਹਾਂ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈਗਾ। ਸਾਨੂੰ ਇੱਕ ਇਨਪੁਟ ਮਿਲੀ ਸੀ ਸੈਂਟਰਲ ਏਜੰਸੀ ਤੋਂ with regard to the smuggling of the explosive things ਜਿਹੜੀਆਂ across the borders. Central agencies ਦੀ ਜਿਹੜੀ ਇਨਪੁਟ ਸੀਗੀ, ਉਹ ਮਿਲੀ ਤੇ ਉਸ ਨੂੰ ਬਹੁਤ ਸੁਚੱਜੇ ਢੰਗ ਨਾਲ ਸ਼੍ਰੀ ਸੁਹੇਲ ਮੀਰ ਜੀ ਨੇ ਪਰਸਨਲ ਇਸ ਨੂੰ ਇਸ ਸਾਰੀ ਇਨਪੁਟ ਨੂੰ ਐਨਾਲਾਈਜ਼ ਕੀਤਾ, ਆਪਣੀ ਕਮਾਂਡ ਹੇਠ ਟੀਮਾਂ ਨੂੰ ਕਨਸਟੀਟਿਊਟ ਕੀਤਾ, ਏਬਲੀ ਲੈਡ ਬਾਈ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ। ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ, ਤਿੰਨ ਜਿਹੜੇ ਸਾਡੇ ਹੋਰ ਆਫੀਸਰ ਸੀ ਜਿਨ੍ਹਾਂ ਦਾ ਮੈਂ ਨਾਮ ਲਿੱਤਾ। ਬੜਾ ਕੋਆਰਡੀਨੇਟਡ ਤੇ ਇੰਟੈਲੀਜੈਂਸ ਲੈਡ ਆਪਰੇਸ਼ਨਸ ਜਿਹੜਾ ਸੈਂਟਰਲ ਏਜੰਸੀਜ਼ ਨਾਲ ਕੀਤਾ ਇਹਨਾਂ ਨੇ, ਸੁਹੇਲ ਮੀਰ ਦੀ ਟੀਮ ਨੇ, ਇਹ ਅੰਮ੍ਰਿਤਸਰ ਰੂਰਲ ਪੁਲਿਸ ਵਧਾਈ ਦੀ ਪਾਤਰ ਹੈ। ਇਸ ਦੇ ਚੱਲਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਿਹੜਾ ਨੈਟਵਰਕ ਹੈ, ਉਸ ਨੂੰ ਉੱਤੇ ਪਰਦਾਫਾਸ਼ ਕਰਨ ਵਿੱਚ ਕਾਮਯਾਬ ਹੋਏ ਹਾਂ, ਜਿਹੜਾ across the border I S I sponsored ਚੱਲ ਰਿਹਾ ਸੀ। ਅਸੀਂ ਇਹਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਸੁਖਮਨ ਦਾ ਚੱਕ ਮਿਸ਼ਰੀਵਾਲ ਦਾ, ਥਾਣਾ ਲੋਪੋਕੇ ਦਾ, ਜਿਹਦੇ ਤੋਂ ਦੋ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਨੇ, P ਛਿਆਸੀ ਚਾਈਨੀਜ਼ ਮੇਡ। ਇਸ ਦੀ ਜਿਹੜੀ ਮੁੱਢਲੀ ਪੁੱਛਗਿੱਛ ਆਈ ਹੈ, ਇਹਦੇ ਵਿੱਚ ਹੋਰ ਜਾਣਿਆਂ ਦੀ ਜਿਹੜੀ ਸ਼ਮੂਲੀਅਤ ਹੈ, ਉਹ ਖੁੱਲ੍ਹ ਕੇ ਸਾਹਮਣੇ ਆਈ ਹੈ, ਜਿਨ੍ਹਾਂ ਦੇ ਮੈਂ ਹਾਲੇ ਖੁਲਾਸੇ ਨਹੀਂ ਕਰ ਪਾਵਾਂਗਾ ਕਿਉਂਕਿ ਉਹਨਾਂ ਨੂੰ ਅਹ, ਗ੍ਰਿਫਤਾਰ ਕਰਨ ਲਈ ਛਾਪੇਮਾਰੀ ਤੇ ਧਰ ਪਕੜ ਜਾਰੀ ਹੈ। ਪਰ ਇੰਨਾ ਮੈਂ ਤੁਹਾਨੂੰ ਕਹਿ ਸਕਦਾ ਕਿ ਹੋਰ ਰਿਕਵਰੀਜ਼ ਤੇ ਹੋਰ ਗ੍ਰਿਫਤਾਰੀਆਂ ਬਹੁਤ ਜਲਦ ਅਸੀਂ ਕਰਕੇ ਤੁਹਾਡੇ ਸਮੁਖ ਤੁਹਾਨੂੰ ਤੁਹਾਨੂੰ ਅਪਡੇਟ ਦੇ ਦਿਆਂਗੇ।
Questions?
Sir, ਕਿੱਥੋਂ ਦਾ ਰਹਿਣ ਵਾਲੇ ਆ ਇਹ ਅ, ਸੁਖਮਨਪ੍ਰੀਤ ਸਿੰਘ?
ਮੈਂ ਚੱਕ ਮਿਸ਼ਰੀ ਵਾਲਾ, ਥਾਣਾ ਲੋਪੋਕੇ।
ਠੀਕ ਹੈ
ਇਸ ਤੋਂ ਪਹਿਲੇ ਵੀ ਸਾਰੇ ਤੇ ਕੋਈ ਪਰਚੇ ਦਰਜ ਨੇ?
ਨਹੀਂ, ਚਾਹੇ ਇਹਦੇ ਸੁਖਮਨ ਦਾ ਹਾਲੇ ਤੱਕ ਸਾਡੇ ਕੋਲੇ ਸਾਹਮਣੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਆਏ ਸਰ ਪਾਕਿਸਤਾਨ ਹੀ ਆ, ਡਰੋਨ ਹੀ ਆਏ?
ਆ, ਇਹਦਾ ਜਦੋਂ ਹਾਲੇ ਪੁੱਛਗਿੱਛ ਤੋਂ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਹੈਗਾ, ਮੋਸਟ ਲਾਈਕਲੀ they are ਇਹ ਡਰੋਨ ਡ੍ਰੌਪਿੰਗ ਨਾਲ ਹੀ ਹੋਈ ਹੈ।
ਸਰ, ਇਹਨਾਂ ਨੇ ਕੋਈ ਵਾਰਦਾਤ ਪਹਿਲਾਂ ਕੀਤੀ ਹੈ? ਕਿਉਂਕਿ ਜਿਵੇਂ ਥਾਣਿਆਂ ਦੇ ਉੱਤੇ ਹੈਂਡ ਗ੍ਰਨੇਡ ਹੋਏ ਸੀਗੇ, ਹਮਲੇ ਹੋਏ ਸੀ, ਕੋਈ ਉਹਦੇ ਨਾਲ ਕੋਈ?
ਹਾਲੇ ਜਿਹੜੇ ਇਹ- ਇਹਦੀ ਜਿਹੜੀ ਗ੍ਰਿਫਤਾਰੀ ਹੈ, ਸਾਡੇ ਕੋਲੇ ਚਾਰ ਦਿਨ ਦਾ ਇਹਦੇ- ਇਹਦਾ ਪੁਲਿਸ ਰਿਮਾਂਡ ਮਿਲਿਆ ਹੈਗਾ। ਮੈਂ ਤੁਹਾਨੂੰ ਸਿਰਫ ਰਿਕਵਰੀ ਬਾਰੇ ਦੱਸਿਆ ਹੈਗਾ। ਸਾਨੂੰ ਜਿਹੜੇ ਹੋਰ ਪਲੇਅਰਸ ਇਹਦੇ ਵਿੱਚ ਇਹ ਸਾਰੇ ਕਨਸਪੀਰੇਸੀ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਅਸੀਂ ਅਨਮਾਸਕ ਕਰ ਲਿਆ ਹੈਗਾ। ਉਹਨਾਂ ਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਹੋਰ ਰਿਕਵਰੀਜ਼ ਵੀ ਮੈਂ ਤੁਹਾਨੂੰ ਇਸ ਪਲੇਟਫਾਰਮ ਤੇ ਦੱਸ ਸਕਦਾ ਜ਼ਿੰਮੇਵਾਰੀ ਨਾਲ, ਹੋਰ ਰਿਕਵਰੀਜ਼ ਵੀ ਅਸੀਂ ਕਰਾਂਗੇ। ਜਿਵੇਂ ਜਿਵੇਂ ਗ੍ਰਿਫਤਾਰੀਆਂ ਹੋਣਗੀਆਂ, ਅਸੀਂ ਤੁਹਾਨੂੰ ਅਪਡੇਟ ਕਰ ਦਿਆਂਗੇ।
ਸਰ, ਅੰਡਰ ਟ੍ਰਾਇਲ ਕੋਈ ਰਡਾਰ ਤੇ ਹੈ ਤੁਹਾਡੇ ਇਸ ਕੇਸ ਦੇ ਵਿੱਚ?
ਹਾਂਜੀ।
ਕੋਈ ਕੋਈ ਜਿਸ ਜਿਹੜਾ ਜੇਲ੍ਹ ਚ ਹੋਵੇ ਜਾਂ?
ਨਹੀਂ, ਇਸ ਤਰ੍ਹਾਂ ਦਾ ਇਸ ਟਾਈਮ ਤੇ ਕੁਝ ਨਹੀਂ ਮੈਂ ਤੁਹਾਡੇ ਨਾਲ ਕਮਿਟ ਕਰਾਂਗਾ, ਕਿਉਂਕਿ ਇਹ ਸਾਡੀ ਤਫਤੀਸ਼ ਦਾ ਜਿਹੜਾ ਹੈਗਾ ਵਿਸ਼ੇ ਹੈ, ਉਹਨਾਂ ਤਫਤੀਸ਼ ਪ੍ਰਭਾਵਿਤ ਹੁੰਦੀ ਹੈ। This is a very good operation ਔਰ ਇਹਦੇ ਲਈ ਅਹ, ਸੋਹੇਲ ਮੀਰ ਜੀ ਤੇ ਉਹਨਾਂ ਦੀ ਟੀਮ ਵਧਾਈ ਦੇ ਪਾਤਰ ਹੈ and the the heroes which are sitting besides me.
Sir, ਇੱਕ ਅ, ਇੱਕ ਸਰ ਹੋਰ ਚੱਕ ਮਿਸਰੀ ਖਾਨ ਦਾ ਹੀ ਅ, ਲੜਕਾ ਫਰਾਰ ਦੱਸਿਆ ਜਾ ਰਿਹਾ ਇਸੇ ਕੇਸ ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ ਤਾਂ ਤੁਸੀਂ ਗ੍ਰਿਫਤਾਰ?
ਨਹੀਂ, ਉਹ ਤੇ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਗੱਲ ਕਰਦੇ ਪਏ ਹੋ, ਕੌਣ ਫਰਾਰ ਦੱਸਿਆ ਜਾ ਰਿਹਾ। ਅਸੀਂ ਤਾਂ ਆਪਦੀ ਤਫਤੀਸ਼ ਨਾਲ ਹੀ ਕਰਾਂਗੇ ਜੋ ਸਾਡੀ ਤਫਤੀਸ਼ ਵਿੱਚ ਹੈ।
ਸਰ, ਇਹਨੂੰ
ਮੈਨੂੰ ਹੁਣ ਪਤਾ ਨਹੀਂ ਤੁਸੀਂ ਕਿਹੜੇ ਬਾਰੇ ਦੀ ਗੱਲ ਕਰ ਰਹੇ ਹੋ।
ਨਹੀਂ, ਦੋ ਜਾਣੇ ਸੀ ਨਾ ਕਿ ਇੱਕ ਤੁਸੀਂ ਕਾਬੂ ਕਰ ਲਿਆ ਜੀ, ਇੱਕ ਫਰਾਰ ਦੱਸਿਆ ਜਾ
ਨਹੀਂ, ਮੈਨੂੰ ਇਸ ਬਾਰੇ ਨਹੀਂ ਪਤਾ, ਤੁਹਾਨੂੰ ਪਤਾ ਹੋਊਗਾ, ਤੁਹਾਨੂੰ ਤੁਹਾਡੇ ਸੂਤਰ ਮੇਰੇ ਨਾਲੋਂ ਜ਼ਿਆਦਾ ਤੇਜ਼ ਹੈ।
ਡੀਆਈਜੀ ਸਾਹਿਬ, ਇਹਨੂੰ ਅਹ, ਜਿਹੜੇ ਗ੍ਰਿਫਤਾਰ ਹੋਏ ਨੇ, ਇੱਕ ਮਿੰਟ ਸਰ, ਇੱਕ ਮਿੰਟ ਸਰ,
ਸਰ, ਸਿਰਫ ਦੋ ਹੀ ਗ੍ਰੇਨੇਡ ਹੈਗੇ ਜਾਂ ਕੁਝ ਹੋਰ ਵੀ ਵੈਪਨ
ਰਿਹਾ। ਕੋਈ ਨਹੀਂ, ਪੁੱਛ ਲੈਂਦੇ।
ਜਿਹੜੇ ਗ੍ਰਿਫਤਾਰ ਹੋਏ ਨੇ, ਇਹਨੂੰ ਆਪਾਂ ਅਹ, ਅਹ, ਹਥਿਆਰਾਂ ਦਾ ਨੈਟਵਰਕ ਦਾ ਇੱਕ ਨੁਮਾਇੰਦਾ ਕਵਾਂਗੇ, ਗੈਂਗਸਟਰ ਕਵਾਂਗੇ ਜਾਂ ਆਤੰਕਵਾਦੀ ਕਵਾਂਗੇ? ਕਿਹੜੀ ਸ਼੍ਰੇਣੀ 'ਚ ਆਉਂਦਾ ਹੈ?
ਦੇਖੋ, ਜਿਸ ਤਰ੍ਹਾਂ ਦੇ ਇਹ ਘਾਤਕ ਅ, ਹਥਿਆਰ ਸਾਨੂੰ ਇਹ ਬਰਾਮਦ ਹੋਏ ਨੇ, ਇਹ ਬੇਸਿਕਲੀ ਦੇਖੋ, ਇਹ ਬੜੀ ਥਿਨ ਲਾਈਨ ਹੈਗੀ ਹੈ ਅੱਜ ਕੱਲ ਜਿਹੜੀ ਰੈਡੀਕਲਿਜ਼ਮ ਦੇ ਜਿਹੜੇ ਮੇਨ ਜਿਹੜੇ ਅ, ਜਿਹੜੇ ਬਦਮਾਸ਼ ਨੇ, ਜਿਹੜੇ ਇੱਥੋਂ ਦੇਸ਼ ਭੱਜ ਚੁੱਕੇ ਨੇ, ਦੇਖੋ ਬੇਸਿਕਲੀ ਆਈਐਸਆਈ ਦੇ ਹੱਥੇ ਚੜੇ ਹੋਏ ਨੇ ਔਰ ਉਹਨਾਂ ਦੀ ਆਈਐਸਆਈ ਸਪਾਂਸਰਡ ਜਿਹੜੀ ਨਾਰਕੋ ਟੈਰਰਿਜ਼ਮ ਹੈਗੀ ਹੈ, ਆਪਾਂ ਹਮੇਸ਼ਾ ਵਰਡ ਯੂਜ਼ ਕਰਦੇ ਹੀ ਹਾਂ ਜਦੋਂ ਵੀ ਆਪਾਂ ਪ੍ਰੈਸ ਕਾਨਫਰੰਸ ਕਰਦੇ ਹਾਂ, ਨਾਲ ਨਾਲ ਐਨਡੀਪੀਐਸ ਹੈ, ਨਾਲ ਨਾਲ ਹਥਿਆਰ ਹੈ। ਸੋ ਇਹ ਉਸੇ ਦੀ ਲੜੀ ਦੇ ਵਿੱਚ ਅ, ਅ, ਪੰਜਾਬ ਨੂੰ ਡੀਸਟੈਬਲਾਈਜ਼ ਕਰਨ ਲਈ, ਹਿੰਦੁਸਤਾਨ ਨੂੰ ਡੀਸਟੈਬਲਾਈਜ਼ ਕਰਨ ਲਈ ਜਿਹੜੀਆਂ ਆਈਐਸਆਈ ਸਮੇਂ-ਸਮੇਂ ਪਰ ਕੋਝੀ ਹਰਕਤਾਂ ਤੇ ਉਹਨਾਂ ਦੇ ਨਾਪਾਕ ਇਰਾਦੇ ਨੇ, ਉਹਨਾਂ ਦੀ ਲੜੀ ਦੇ ਵਿੱਚ ਹੀ ਇਹ ਇੱਕ ਪਾਰਟ ਹੈ।
ਤੇ ਦੇਸ਼ ਧ੍ਰੋਹ ਦਾ ਮਾਮਲਾ ਕਾਨੂੰਨ ਦੇ ਧਾਰਾ ਲੱਗਣਗੀਆਂ, ਇਹਦਾ ਮਤਲਬ?
ਨਹੀਂ, ਇਹਦੇ ਵਿੱਚ ਜਿਹੜਾ ਹਲੇ ਤਾਂ ਫਿਲਹਾਲ ਅਸੀਂ ਐਕਸਪਲੋਸਿਵ ਐਕਟ ਦੇ ਵਿੱਚ ਇਸ ਦੇ ਉੱਤੇ ਪਰਚਾ ਦਰਜ ਕੀਤਾ ਹੈਗਾ। ਹਾਂ, ਜਿਸ ਤਰ੍ਹਾਂ ਇਹਦੇ ਉੱਤੇ ਜਿਵੇਂ ਹੋਰ ਬੰਦੇ ਇਹਨਾਂ ਦੀ ਪੁੱਛਗਿੱਛ ਵਿੱਚ ਸਾਹਮਣੇ ਆਏ ਹੈ, ਆਰਗੇਨਾਈਜ਼ਡ ਕ੍ਰਾਈਮ ਦਾ ਤਾਂ ਇਹਦੇ ਵਿੱਚ ਧਾਰਾ ਜੁੜੇਗੀ। ਫਿਰ ਜਿਸ ਤਰ੍ਹਾਂ ਹੋਰ ਕੋਈ ਹੁੰਦਾ, ਜਿਸ ਤਰ੍ਹਾਂ ਕੋਈ ਰੈਲੇਵੈਂਟ ਸੈਕਸ਼ਨਸ ਹੋਣਗੇ, as per law we will.
Sir, ਸਿਰਫ ਦੋ ਹੀ ਗ੍ਰੇਨੇਡ ਆਏ ਜਾਂ ਕੁਝ ਹੋਰ ਵੈਪਨ ਵੀ ਹੈਗੇ ਨੇ?
Amritsar ਦੇ ਵਿੱਚ ਸਰ ਗ੍ਰਨੇਡ,
ਹਲੇ ਨਹੀਂ, ਹਲੇ ਤਾਂ ਇਹਨਾਂ ਤੋਂ ਰਿਕਵਰੀ ਦੋ ਹੈਂਡ ਗ੍ਰੇਨੇਡ।
ਅੰਮ੍ਰਿਤਸਰ ਦੇ ਵਿੱਚ ਸਰ ਰਾਜਸਥਾਨ ਚ ਗ੍ਰਨੇਡ ਥਰੋ ਹੋਇਆ ਸੀਗਾ। ਇਹਨਾਂ ਦੀ ਕੋਸ਼ਿਸ਼ ਤੇ ਇਹੋ ਹੀ ਹੋਏਗੀ ਨਾ ਕਿ ਅਸੀਂ ਲਾਅ ਐਂਡ ਆਰਡਰ ਤੇ।
ਚੱਲਨੇ ਕਿੱਥੇ, ਇਹ ਕਹਿਣ ਦਾ ਮਤਲਬ
ਦੇਖੋ, ਜਿਹੜੀ ਤਫਤੀਸ਼ ਹੁੰਦੀ ਹੈ ਪ੍ਰਜ਼ੰਪਸ਼ਨਸ ਤੇ ਨਹੀਂ ਹੁੰਦੀ, ਤਫਤੀਸ਼ ਫੈਕਟਸ ਤੇ ਹੁੰਦੀ ਹੈ। ਮੈਂ ਤੁਹਾਨੂੰ ਇਸ ਤਰ੍ਹਾਂ ਕਹਾਂ ਕਿੱਥੇ ਚੱਲਣੇ ਸੀ, ਕਿਵੇਂ ਚੱਲਣੇ ਸੀ, ਇਹਦਾ ਤਫਤੀਸ਼ ਦਾ ਇੱਕ ਵਿਸ਼ਾ ਹੈਗਾ। ਜਿਵੇਂ ਜਿਵੇਂ ਤਫਤੀਸ਼ ਹੋਏਗੀ, ਜਿਵੇਂ ਜਿਵੇਂ ਤਫਤੀਸ਼ ਪ੍ਰਗਤੀ ਕਰੇਗੀ, ਤੁਹਾਨੂੰ ਅਪਡੇਟ ਅਸੀਂ ਕਰਾਂਗੇ।
ਕਾਰਨ ਕੀ ਮੰਨਦੇ ਹੋ ਵੀ ਇਹ ਜਿਹੜੇ ਲੋਕ ਜਿਹੜੇ ਇਨਵੋਲਵ ਹੁੰਦੇ ਨੇ, ਆਪਾਂ ਇਹਨਾਂ ਨੂੰ ਡਿਲੀਵਰੀ ਬॉयਜ਼ ਵੀ ਕਹਿ ਸਕਦੇ ਹਾਂ ਕਿ ਡਿਲੀਵਰ ਕਰਦੇ ਨੇ ਸਮਾਨ ਤੋਂ ਦਾ
ਸਰ, ਇਹਨਾਂ ਦੀ ਪਹਿਲੀ ਕਨਸਾਈਨ
ਜੀ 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 ਜੀ।
ਸਮਾਨ ਚੱਕ ਕੇ ਦੂਜੇ ਪਾਸੇ, ਇਹਨਾਂ ਨੂੰ ਲਾਲਚ ਕੀ ਦਿੱਤਾ ਜਾਂਦਾ ਬੇਸਿਕਲੀ? ਕਿਵੇਂ ਜਾਂ ਤਾਂ ਇਹਨਾਂ ਕੋਲ ਨੌਕਰੀਆਂ ਹੈ ਨਹੀਂ, ਕਿਉਂਕਿ ਅਸੀਂ ਦੇਖ ਰਹੇ ਹਾਂ, ਜਿਵੇਂ ਤੁਸੀਂ ਖੁਦ ਹੀ ਦੱਸਿਆ ਕਿ ਅਸੀਂ ਕਾਫੀ ਲੋਕ ਜਿਹੜੇ ਆ ਵੱਖ-ਵੱਖ ਕੇਸਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਜਿਹੜੇ ਅਠਾਰਾਂ ਤੋਂ ਚੌਵੀ ਸਾਲ ਤੱਕ ਦੇ ਨੌਜਵਾਨ ਹੈ, ਸਾਰੇ ਹੀ ਇਸੇ ਕੰਮਾਂ 'ਚ ਪਏ ਹੋਏ ਨੇ। ਕਿਵੇਂ ਆਪਾਂ ਇਸ ਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ?
ਇਹ ਬਹੁਤ ਵੱਡੀ ਤਰਾਸਦੀ ਹੈ। ਤੁਸੀਂ ਬਹੁਤ ਇੱਕ ਵੈਲਿਡ ਕੁਐਸਚਨ ਇਹ ਪੁੱਛਿਆ ਹੈਗਾ। ਆਪਾਂ ਹਰ ਪ੍ਰੈਸ ਕਾਨਫਰੰਸ ਦੇ ਵਿੱਚ ਇਹਦੀ ਇਹਦਾ ਇੱਕ ਆਪਾਂ ਹੱਲ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਬੇਸਿਕਲੀ ਜਿਹੜਾ ਇਹ ਇੱਕ ਸੋਸਾਇਟਲ ਇਸ਼ੂ ਹੈਗਾ, ਇਹ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜੇ ਬਾਹਰ ਬੈਠੇ ਆ, ਆਪ ਬਦਮਾਸ਼ ਭੱਜ ਗਏ, ਆਪ ਆਪਣੀ ਜ਼ਿੰਦਗੀ ਐਸ਼ ਨਾਲ ਜੀ ਰਹੇ ਆ, ਇਹਨਾਂ ਦਾ ਮਜਬੂਰੀ ਦਾ ਫਾਇਦਾ ਉਠਾਉਂਦੇ ਆ। ਮੈਂ ਮੰਨਦਾ ਇਹਨਾਂ ਦੀ ਇਕਨੋਮਿਕ ਜਿਹੜਾ ਸਟੇਟਸ ਹੁੰਦਾ ਉਹਦਾ ਫਾਇਦਾ ਉਠਾਉਂਦੇ ਨੇ, ਇਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਸਿੱਟਦੇ ਨੇ ਉਹ, ਤਾਂ ਕਿ ਇਹਨਾਂ ਨੂੰ ਐਡਿਕਟ ਬਣਾ ਕੇ ਫਿਰ ਇਹਨਾਂ ਤੋਂ ਕੰਮ ਲੈਂਦੇ ਨੇ, ਪੈਸਿਆਂ ਦਾ ਲਾਲਚ ਦਿੰਦੇ ਨੇ। ਔਰ ਦੂਜਾ ਇਹ ਹੈ ਕਿ ਅਸੀਂ ਤੁਹਾਡੇ ਪਾਸਪੋਰਟ ਬਣਵਾ ਕੇ ਤੁਹਾਨੂੰ ਬਾਹਰ ਕੱਢ ਲਾਂਗੇ, ਉਹਦਾ ਲਾਲਚ ਦਿੰਦੇ ਨੇ, ਜਿਸ ਵਿੱਚ ਮੰਦਭਾਗਾ ਮੈਂ ਕਹੂੰਗਾ ਜਿਹਦੇ ਵਿੱਚ ਸਾਡੇ ਨੌਜਵਾਨ ਇਸ ਵਿੱਚ ਝਾਂਸੇ ਵਿੱਚ ਫਸ ਜਾਂਦੇ ਨੇ ਤੇ ਇਹ ਗਲਤ ਕੰਮ ਕਰਦੇ।
ਸਰ, ਮਾਪਿਓ ਮਾਪਿਓ ਦਾ ਫਰਜ਼ ਨਹੀਂ ਹੈ ਕਿ ਉਹਨਾਂ ਦਾ ਬੇਟਾ ਕਿੱਧਰ ਜਾ ਰਿਹਾ ਹੈ, ਕਿਸ ਦੀ ਜਿਹੜਾ ਹੈ ਉਹ ਛਤਰ ਛਾਇਆ ਹੇਠ ਜਿਹੜਾ ਕੰਮ ਕਰ ਰਿਹਾ ਥੋੜਾ ਜਿਹਾ, ਉਹ ਤੁਹਾਨੂੰ ਲੱਗਦਾ ਨਹੀਂ ਕਿ ਮਾਪਿਓ ਨੂੰ ਵੀ ਆਪਣੇ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ?
ਸਰ, ਇਹਨਾਂ ਦੀ ਪਹਿਲੀ ਕਨਸਾਈਨ
ਮੈਂ ਆਪਕੋ ਪਹਿਲਾਂ ਹੀ ਦੱਸਿਆ ਕਿ ਇਹ ਆਪਣੀ ਸੁਸਾਇਟੀ ਦੀ ਜਿਹੜੀ ਹੈਗੀ ਹੈ ਇਸ਼ੂ ਹੈ, ਇਹ ਸੁਸਾਇਟੀ ਦਾ ਸੁਸਾਇਟੀ ਲਈ ਬਹੁਤ ਵੱਡਾ ਅਜੋਕੇ ਸਮੇਂ ਦੇ ਵਿੱਚ ਬਹੁਤ ਵੱਡਾ ਚੈਲੰਜ ਹੈ, ਮਾਂ ਮਾਂ-ਬਾਪ ਲਈ ਵੀ ਤੇ ਸੁਸਾਇਟੀ ਐਜ਼ ਅ ਹੋਲ ਲਈ ਵੀ। ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ।
ਸਰ, ਪੁਲਿਸ ਜਿਸ ਤਰ੍ਹਾਂ ਲੱਗੀ ਹੈ, ਅਹ ਤੁਸੀਂ ਰਾਤੀ ਪਹਿਲਾਂ ਪਠਾਨਕੋਟ ਸੀ, ਫਿਰ ਰਾਤੀ ਡੇਰਾ ਬਾਬਾ ਨਾਨਕ, ਸਾਰੀ ਪੁਲਿਸ ਦੀ ਜਿਸ ਤਰ੍ਹਾਂ ਤੇ ਫਿਰ ਆਪਰੇਸ਼ਨ ਪ੍ਰਹਾਰ ਵੀ ਚਲਾ ਰਹੇ ਹੋ ਤੁਸੀਂ, ਯੁੱਧ ਨਸ਼ਿਆਂ ਦੇ ਵਿਰੁੱਧ, ਲਾਅ ਐਂਡ ਆਰਡਰ ਵੀ ਦੇਖ ਰਹੇ ਹੋ, ਪੁਲਿਸ ਲਈ ਚੈਲੰਜ ਜਾਂ ਪੁਲਿਸ ਲਈ ਜਾਂ ਮੁਲਾਜ਼ਮਾਂ ਲਈ ਠੀਕ ਹੈ, ਮੈਨੇਜ ਹੋ ਰਿਹਾ ਜੀ ਸਾਰਾ?
ਸਭ ਕੁਝ ਠੀਕ ਹੈ। Punjab Police is second to none. Punjab ਇੱਕ ਵਾਹਿਦ ਪੁਲਿਸ ਹੈ ਜਿਹੜੀ ਸਾਰੇ ਦੁਨੀਆ ਦੇ ਵਿੱਚ ਜਿਸਨੇ ਅੱਤਵਾਦ ਦਾ ਖਾਤਮਾ ਕੀਤਾ। You don't find any other example in whole of the world. ਇਹ punjab police ਹੈ ਜਿਹੜੀ ਸਕਸ਼ਮ ਹੈ, ਮੋਟੀਵੇਟਡ ਹੈ। ਇੰਨੇ ਸੈਕਰੀਫਾਈਸਾਂ ਤੋਂ ਬਾਅਦ ਵੀ ਇਹ ਆਪਣਾ ਇਹਨਾਂ ਦੀ ਇਹਨਾਂ ਦਾ ਬੇਟਾ ਵੀ ਪੁਲਿਸ ਵਿੱਚ ਹੈਗਾ ਤੇ this is this speaks of the dedication and motivation. ਤੇ ਕੋਈ ਭੱਜ ਨਹੀਂ ਰਿਹਾ ਆਪਣੀ ਡਿਊਟੀ ਤੋਂ, ਅਗਲੀ ਪੀੜ੍ਹੀ ਨੂੰ ਵੀ ਇਹਨਾਂ ਨੇ ਪੁਲਿਸ ਵਿੱਚ ਹੀ ਰੱਖਿਆ।
ਠੀਕ ਹੈ ਸਰ।
ਸਰ, ਇਹਨਾਂ ਦੀ ਪਹਿਲੀ ਕਨਸਾਈਨਮੈਂਟ ਸੀ ਕਿ ਇਸ ਤੋਂ ਪਹਿਲੇ ਵੀ ਆਈਆਂ ਨੇ?
ਕਿਸ ਦੀਆਂ?
ਇਹ ਜਿਹੜੀ ਸਮਾਨ ਫੜਿਆ ਗਿਆ, ਜਿਹੜਾ ਡਰੋਨ ਲੈ ਕੇ ਆਇਆ ਵਾ।
ਦੇਖੋ, ਇਹਦੇ ਵਿੱਚ ਇਹਦੇ ਵਿੱਚ ਇਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਸ ਨੂੰ ਡਿਲੀਵਰ ਕੀਤੇ ਗਏ ਹੈ ਇਹ, ਜਦੋਂ ਅਸੀਂ ਫਿਰ ਸਾਨੂੰ ਇਨਪੁਟ ਇਹਦੇ ਬਾਰੇ ਮਿਲੀ ਸੀ, ਤੁਰੰਤ ਸੁਹੇਲ ਮੀਰ ਜੀ ਨੇ, ਜਿਵੇਂ ਮੈਂ ਦੱਸਿਆ, ਟੀਮਾਂ ਕਨਸਟੀਟਿਊਟ ਕੀਤੀਆਂ, ਬਿਨਾਂ ਸਮੇਂ ਗਵਾਏ ਬਹੁਤ ਵੱਡਾ ਟਾਸਕ ਹੁੰਦਾ ਹੈ ਉਹਨਾਂ ਨੂੰ ਹਰ ਚੀਜ਼ ਨੂੰ ਐਨਾਲਾਈਜ਼ ਕਰਨਾ, ਫੋਨਸ ਨੂੰ ਐਨਾਲਾਈਜ਼ ਕਰਨਾ, ਸਾਰਾ ਕੁਝ ਜਿਹੜਾ ਟੈਕਨੀਕਲ ਜਿਹੜੀ ਇੰਟੈਲੀਜੈਂਸ ਹੁੰਦੀ ਹੈ, ਹਿਊਮਨ ਇੰਟੈਲੀਜੈਂਸ ਨੂੰ ਪ੍ਰੈਸ ਇਨ ਕੀਤਾ। ਉਹਦੇ ਵਿੱਚ ਇਸ ਦੇ ਪੁੱਛਗਿੱਛ ਤੇ ਅਹ, ਬਾਅਦ ਜਿੱਥੇ ਇਹਨੇ ਇਹਨੂੰ ਡਿਲੀਵਰ ਹੋਈ ਸੀ ਤੇ ਜਿੱਥੇ ਇਹਨੇ ਦੱਸਿਆ, ਉੱਥੋਂ ਅਸੀਂ ਇਹਦੇ ਦੋ ਹੈਂਡ ਗ੍ਰੇਨੇਡਾਂ ਦੀ ਰਿਕਵਰੀ ਕੀਤੀ ਹੈਗੀ ਹੈ। ਇਹਦੇ ਵਿੱਚ ਹੋਰ ਪਲੇਅਰਸ ਜਿਹੜੇ ਹੈਗੇ ਆ, ਹੀ is not ਦੀ, ਮਤਲਬ ਜਿਸ ਤਰ੍ਹਾਂ ਹੁੰਦਾ ਨਾ ਕੜੀਆਂ, ਅੱਡ ਅੱਡ ਕੜੀਆਂ, ਇਹਦੇ ਵਿੱਚ ਜਿਹੜਾ ਹੋਰ ਖੁਲਾਸਾ ਜਦੋਂ ਇਹਦੇ ਦੱਸੇ ਮੁਤਾਬਕ ਜਿਹੜੇ ਬੰਦੇ ਹੈਗੇ ਨੇ, ਅਸੀਂ ਉਹਨਾਂ ਨੂੰ ਫੜਾਂਗੇ, ਉਸ ਤੋਂ ਵੱਡੀ ਪਿਕਚਰ ਕਲੀਅਰ ਹੋਏਗੀ।
ਠੀਕ ਹੈ ਸਰ।